ਲਓ ਬਈ ਸੋਹਣਿਓ ਸੱਜਣੋ, ਅੱਜ ਆਪਾਂ ਤੁਹਾਨੂੰ ਲੈ ਕੇ ਆਇਆਂਗੇ ਲੁਧਿਆਣਾ ਯੂਨੀਵਰਸਿਟੀ ਦੇ ਮੇਲੇ ਦੇ ਉੱਤੇ। ਵੀਡੀਓ ਪੁਰਾਣੀ ਆ ਪਰ ਅਪਲੋਡ ਇਹਨੂੰ ਆਪਾਂ ਅੱਜ ਕਰ ਰਹੇ ਆਂਗੇ। ਇਹਦੇ ਵਿੱਚ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਸਾਹੀਵਾਲ, ਜਰਸੀ, ਐਚ ਐਫ, ਮੋਹਰਾ, ਨੀਲੀ ਰਾਵੀ ਦੇ ਸਾਹਨ, ਕੱਟੀਆਂ ਤੇ ਮੱਝਾਂ ਦੇ, ਤੇ ਵਿੱਚ ਹੀ ਗੱਲਬਾਤ ਆਪਾਂ ਇਹਦੇ ਰਿਕਾਰਡ ਦੇ ਬਾਰੇ ਵੀ ਕਰਾਂਗੇ ਤੇ ਵੀ ਕਿੰਨਾ ਰਿਕਾਰਡ ਹੈ ਇਹਨਾਂ ਦਾ, ਕਿੰਨਾ ਇਹ ਦੁੱਧ ਦਿੰਦੀਆਂ ਨੇ, ਕਿੰਨੇ ਸਮੇਂ 'ਚ ਇਹ ਦੁੱਧ 'ਤੇ ਆ ਜਾਂਦੀਆਂ ਨੇ, ਕਿੰਨੇ ਸਮੇਂ 'ਚ ਸੂਆ ਦੇ ਦਿੰਦੀਆਂ ਨੇ ਆਪਦਾ ਪਹਿਲਾਂ। ਅੱਜ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ ਆਪਣੇ ਨਾਲ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਆਪਾਂ ਤੁਹਾਡੇ ਲਈ ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਅੱਗੇ ਦੇਖੋ ਬਈ ਵੀਡੀਓ ਕਿਵੇਂ ਲੱਗੀ ਤੁਹਾਨੂੰ, ਦੱਸੋ ਫਿਰ ਕਮੈਂਟ ਕਰਕੇ। ਲਓ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਉਣੇ ਜਿਹੜੇ ਯੂ- ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਪਸ਼ੂ ਤਿਆਰ ਕੀਤੇ ਜਾਂਦੇ ਨੇਗੇ, ਉਹਨਾਂ ਦੇ ਕੀ ਰਿਕਾਰਡ ਨੇ, ਕਿੰਨਾ ਉਹਨਾਂ ਦੀ ਮਾਂ ਦਾ ਦੁੱਧ ਆ ਜਾਂ ਕਿੰਨਾ ਉਹਨਾਂ ਦੇ ਬੱਚਿਆਂ ਦਾ ਦੁੱਧ। ਆਪਾਂ ਹੁਣ ਤੁਹਾਨੂੰ ਸਾਰੀ ਗੱਲਬਾਤ ਦਿਖਾਉਣੀ ਆ ਵੀ ਕੀ ਗੱਲਬਾਤ ਆ ਉਹਨਾਂ ਦੀ। ਜਿਹੜਾ ਤੁਸੀਂ ਆਹ ਪਹਿਲਾਂ ਸਾਹੀਵਾਲ ਦਾ ਸਾਹਨ ਦੇਖ ਰਹੇ ਹੋ, ਇਹਦੀ ਮਾਂ ਦੇ ਪੂਰੇ ਸੂਏ ਦਾ ਦੁੱਧ ਹੈਗਾ ਬਵੰਜਾ ਸੌ ਕਿਲੋ, ਇਹਦੀ ਮਾਂ ਦੇ ਸੂਏ ਦਾ ਦੁੱਧ ਹੈਗਾ ਪੂਰਾ ਅਤੇ ਈ ਟੀ ਟੀ ਸਾਹਨ ਹੈਗਾ। ਅਤੇ ਇਸ ਦੇ ਨਾਲ ਹੀ ਤੁਸੀਂ ਜਿਹੜੀਆਂ ਵੱਛੀਆਂ ਦੇਖ ਰਹੇ ਹੋਵੋਗੇ ਤਾਂ ਇਹ ਭਰੂਣ ਤਬਾਦਲਾ ਵਿਧੀ ਦੇ ਨਾਲ ਪੈਦਾ ਹੋਈ ਵੱਛੀ ਹੈ ਜਿਹੜੀ ਤੁਸੀਂ ਸਾਹੀਵਾਲ ਵੱਛੀ ਦੇਖ ਰਹੇ ਹੋਵੋਗੇ। ਅਤੇ ਉਹਦੇ ਨਾਲ ਆ ਗਈ ਇਹ ਐਚ ਐਫ ਦੀ ਜਿਹੜੀ ਦੋਗਲੀ ਵੱਛੀ ਆ ਜਾਂਦੀਆਂ ਨੇਗੀਆਂ, ਇਹ ਐਚ ਐਫ ਦੀਆਂ ਵੱਛੀਆਂ ਨੇਗੀਆਂ, ਤੁਸੀਂ ਦੇਖ ਰਹੇ ਹੋ ਸਾਹਮਣੇ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਆ। ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਅਤੇ ਅੱਗੇ ਤੁਸੀਂ ਦੇਖ ਰਹੇ ਹੋ ਜਿਹੜੀ ਉਹ ਬੈਠੀ ਹੈ ਕਿ ਉਹ ਜਰਸੀ ਗਾਂ ਗੀ, ਜਿਹੜੀ ਉਮਰ ਹੈ ਇਹਦੀ ਉਹ ਚੌਵੀ ਮਹੀਨੇ ਤਿੰਨ ਦਿਨਾਂ ਗੀ, ਵੀ ਇਹ ਚੌਵੀ ਮਹੀਨੇ ਤਿੰਨ ਦਿਨਾਂ ਦੀ ਨੇ ਬੱਚਾ ਦੇ ਤਾ ਸੀਗਾ। ਅਤੇ ਜਿਹੜਾ ਤੁਸੀਂ ਆ ਅੱਗੇ ਦੇਖ ਰਹੇ ਹੋਵੋਗੇ ਇਹ ਆ ਜਾਂਦਾ ਗਾ ਸਾਹਨ। ਇਹ ਤੁਹਾਨੂੰ ਆਪਾਂ ਸਾਹਨ ਦਾ ਵੀ ਦੱਸਦੇ ਹਾਂ ਰਿਕਾਰਡ ਕੀ ਹੈਗਾ। ਇਹ ਜਿਹੜਾ ਆ ਗਿਆ ਇਹ ਦੋਗਲਾ ਸਾਹਨ ਆ ਐਚ ਐਫ ਦਾ, ਇਹਦੇ ਮਾਂ ਦੇ ਸੂਏ ਦਾ ਦੁੱਧ ਸੰਤਾਲੀ ਸੌ ਕਿਲੋ ਹੈਗਾ। ਅਤੇ ਇਹ ਜਿਹੜਾ ਸਾਹਨ ਹੈਗਾ ਇਹ ਸਰਦਾਰ ਦਲਜੀਤ ਸਿੰਘ ਸਾਦਰਪੁਰਾ ਸਤਲੁਜ ਵਾਲੇ ਉਹਨਾਂ ਦੇ ਫਾਰਮ ਤੋਂ ਲਿਆ ਗਿਆ ਸਾਹਨ ਹੈਗਾ, ਜਿਹੜਾ ਕਿ ਬਹੁਤ ਵਧੀਆ ਸਾਹਨ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਇਹਦੀ ਹਾਈ ਕੁਆਲਿਟੀ ਹੈਗੀ। ਅਤੇ ਆਇਆ ਹੋਇਆ ਜਿਹੜੇ ਪੀ ਡੀ ਐਫ ਏ ਦੇ ਪ੍ਰਧਾਨ ਸਰਦਾਰ ਦਲਜੀਤ ਸਿੰਘ ਸਾਦਰਪੁਰਾ ਨੇਗੇ, ਉਹਨਾਂ ਦੇ ਫਾਰਮ ਤੋਂ ਇਹ ਆਇਆ ਹੋਇਆ ਹੈਗਾ ਸਾਹਨ। ਤੁਸੀਂ ਸਾਹਨ ਦਾ ਬੋਡੀ ਸਟਰਕਚਰ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ, ਕਿੰਨਾ ਸੋਹਣਾ ਲੱਗ ਰਿਹਾ ਖੜ੍ਹਾ ਮੇਲੇ ਦੇ ਵਿੱਚ। ਅਤੇ ਤੁਸੀਂ ਇੱਕ ਗੱਲ ਹੋਰ ਨੋਟ ਕਰੋ, ਜਿਹੜੇ ਇਹਨਾਂ ਨੂੰ ਆਪਾਂ ਕਹਿ ਲਈਏ ਹਰਾ ਚਾਰਾ ਪੈ ਰਿਹਾ, ਉਹ ਅਚਾਰ ਹੈਗਾ, ਅਚਾਰ ਦੇ ਵਿੱਚ ਬਿਲਕੁਲ ਥੋੜ੍ਹੀ ਜਿਹੀ ਤੂੜੀ ਪਾਈ ਹੋਈ ਹੈਗੀ। ਤੁਸੀਂ ਇਹ ਦੇਖ ਸਕਦੇ ਹੋ ਸਾਹਮਣੇ ਸਕਰੀਨ ਦੇ ਉੱਤੇ, ਸਿਰਫ ਆਪਾਂ ਕਹਿ ਲਈਏ ਨਾ ਮਾਤਰ ਹੀ ਤੂੜੀ ਹੈ। ਦੇਖੋ ਨਿਰਾ ਅਚਾਰ ਹੀ ਪਾਇਆ ਹੋਇਆ ਹੈਗਾ, ਪਤਾ ਨਹੀਂ ਤਾਂ ਮੇਲੇ ਕਰਕੇ ਪਾਇਆ ਹੋਇਆ ਇਹਨਾਂ ਨੇ, ਵੀ ਆਪਾਂ ਦਿਖਾ ਸਕਦੇ ਹਾਂ ਕਿ ਤੁਸੀਂ ਦੇਖ ਸਕਦੇ ਸਾਹਮਣੇ ਕੁਰਲੀ ਦੇ ਵਿੱਚ ਖਾ ਵੀ ਰਿਹਾ ਹੈਗਾ ਸਾਹਨ।
ਆਹ ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਣਾ ਵੀ ਬੈਠਾ ਦੇਖੋ ਜਿਹੜਾ ਤੁਸੀਂ ਬੈਠ ਸਕਦੇ ਹੋ, ਇਹ ਉਹੀ ਸਾਹਨ ਜਿਹੜਾ ਤੁਸੀਂ ਪਹਿਲਾਂ ਦੇਖ ਕੇ ਹਟੇ ਹੋਗੇ। ਤੇ ਬੈਠਾ ਦੇਖੋ ਕਿੰਨਾ ਜ਼ਿਆਦਾ ਵੱਡਾ ਲੱਗ ਰਿਹਾ ਗਾ ਇਹ, ਆਪਾਂ ਕਹਿੰਦੇ ਜਿਵੇਂ ਹਾਥੀ ਦਾ ਬੱਚਾ ਹੁੰਦਾ ਗਾ, ਉਹੀ ਚੀਜ਼ ਆ।
ਵੀਡੀਓ ਆਪਾਂ ਨੇ ਸਲੋ ਮੋਸ਼ਨ ਕਰਕੇ ਲਾਈ ਹੋਈ ਆ। ਤੇ ਤੁਸੀਂ ਦੇਖ ਸਕਦੇ ਹੋ ਮੱਥਾ ਕਿੰਨਾ ਚੌੜਾ ਗਾ ਸਾਹਨ ਦਾ।
ਦੇਖੋ ਬਾਕੀ ਯੂਨੀਵਰਸਿਟੀ ਦੇ ਵਿੱਚ ਵੱਡੇ ਵੱਡੇ ਕੂਲਰ ਲੱਗੇ ਹੋਏ ਸੀ ਇਹਨਾਂ ਨੂੰ, ਇਹਨਾਂ ਦੀ ਸਾਂਭ ਸੰਭਾਲ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਹੈਗੀ।
ਇਹ ਸਰਦਾਰ ਦਲਜੀਤ ਸਿੰਘ ਸਾਦਰਪੁਰਾ ਉਹਨਾਂ ਦੇ ਫਾਰਮ ਤੋਂ ਆਇਆ ਹੋਇਆ, ਆਪਾਂ ਸਤਲੁਜ ਵਾਲੇ ਵੀ ਕਹਿ ਦਿੰਦੇ ਹੈਗੇ।
ਤੇ ਆਹ ਦੇਖੋ ਨੀਚੇ ਇਹਨਾਂ ਨੇ ਪਰਾਲੀ ਸਿੱਟੀ ਹੋਈ ਹੈਗੀ ਪੂਰੀ ਵਧੀਆ, ਵੀ ਪੋਲੀ ਥਾਂ ਕਰਕੇ ਦਿੱਤਾ ਹੋਇਆ ਗਾ ਇਹਨਾਂ ਨੂੰ।
ਦੇਖੋ ਤੁਸੀਂ ਇਹਦਾ ਰਿਕਾਰਡ ਹੈਗਾ, ਜਿਹੜੇ ਇਹਦੀ ਮਾਂ ਦੇ ਪਹਿਲੇ ਸੂਏ ਦਾ ਰਿਕਾਰਡ ਹੈਗਾ ਸੰਤਾਲੀ ਸੌ ਕਿਲੋ ਰਿਕਾਰਡ ਹੈਗਾ। ਇਹ ਯੂਨੀਵਰਸਿਟੀ ਦਾ ਐਚ ਐਫ ਦਾ ਬੁੱਲ ਹੈਗਾ।
ਤੇ ਇਸ ਦੇ ਦੂਜੇ ਪਾਸੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ
ਮੱਝਾਂ ਵੀ ਖੜ੍ਹੀਆਂ ਨੇ, ਮੋਹਰਾ ਨਸਲ ਦੀਆਂ ਵੀ ਮੱਝਾਂ ਨੇ ਅਤੇ ਨੀਲੀ ਰਾਵੀ ਦੀਆਂ ਵੀ ਮੱਝਾਂ ਨੇ। ਅਤੇ ਆਹ ਦੇਖਣ ਵਾਸਤੇ ਦੇਖੋ ਇਹਨਾਂ ਨੂੰ ਕਿੰਨੀ ਜ਼ਿਆਦਾ ਭੀੜ ਲੱਗੀ ਹੋਈ ਹੈਗੀ। ਮੇਲੇ ਦੇ ਵਿੱਚ ਆਪਾਂ ਖੜ੍ਹੇ ਸੀਗੇ, ਆਹ ਦੇਖੋ ਹੁਣ। ਅਤੇ ਉਹ ਦੇਖੋ ਦੂਜੇ ਪਾਸੇ ਹੁਣ ਮੱਝਾਂ ਨੇ, ਆਪਾਂ ਤੁਹਾਨੂੰ ਮੱਝਾਂ ਦੀ ਵੀ ਡਿਟੇਲ ਦੱਸਾਂਗੇ ਕਿ ਆਹ ਦੇਖੋ, ਸਭ ਤੋਂ ਪਹਿਲਾਂ ਆ ਜਾਂਦਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਮੋਹਰਾ ਨਸਲ ਦਾ ਝੋਟਾ ਹੈਗਾ। ਆਹ ਦੇਖੋ, ਇਹ ਆਪਾਂ ਝੋਟਾ ਨਹੀਂ, ਆਪਾਂ ਇਹਨੂੰ ਕੱਟਾ ਹੀ ਕਹਿ ਸਕਦੇ, ਕਿਉਂਕਿ ਇਹਦੀ ਉਮਰ ਜ਼ਿਆਦਾ ਨਹੀਂ ਲੱਗੀ ਹੈਗੀ ਮੈਨੂੰ ਵੀ ਇਹ ਤਿੰਨ ਚਾਰ ਕੁ ਸਾਲਾਂ ਦਾ ਹੀ ਹੋਊਗਾ। ਅਤੇ ਦੇਖ ਸਕਦੇ ਹੋ ਤੁਸੀਂ, ਅਤੇ ਇਹਦੀ ਮਾਂ ਦੇ ਸੂਏ ਦਾ ਦੁੱਧ ਸੀ ਜਿਹੜਾ ਉਹ ਅਠਤਾਲੀ ਸੌ ਚੌਵੀ ਕਿੱਲੋ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋ ਵੀ ਅਠਤਾਲੀ ਸੌ ਚੌਵੀ ਕਿੱਲੋ ਦੁੱਧ ਲਗਭਗ ਚੌਦਾਂ ਪੰਦਰਾਂ ਲੀਟਰ ਦੇ ਐਵਰੇਜ ਹੀ ਪੈ ਜਾਂਦੀ ਹੁੰਦੀ ਹੈਗੀ, ਕਿਉਂਕਿ ਮੱਝਾਂ ਦੀ ਐਵਰੇਜ ਗਾਵਾਂ ਦੇ ਹਿਸਾਬ ਨਾਲ ਨਹੀਂ ਕੱਢੀ ਜਾਂਦੀ ਹੁੰਦੀ। ਮੱਝਾਂ ਪਹਿਲਾਂ ਜ਼ਿਆਦਾ ਦੁੱਧ ਦਿੰਦੀਆਂ ਨੇ ਅਤੇ ਬਾਅਦ 'ਚੋਂ ਹੌਲੀ ਹੌਲੀ ਘੱਟ ਜਾਂਦੀਆਂ ਨੇਗੀਆਂ। ਅਤੇ ਤੁਸੀਂ ਦੇਖ ਸਕਦੇ ਹੋ ਇਹਦੇ ਨਾਲ ਹੀ ਮੋਹਰਾ ਨਸਲ ਦੀ ਮੱਝ ਖੜ੍ਹੀ ਹੈਗੀ। ਇਹਦੇ ਇੱਕ ਸੂਏ ਦਾ ਦੁੱਧ ਅਠਤਾਲੀ ਸੌ ਪੰਦਰਾਂ ਕਿੱਲੋ ਹੈਗਾ ਅਤੇ ਇੱਕ ਦਿਨ ਦਾ ਇਹਦਾ ਵੱਧ ਤੋਂ ਵੱਧ ਦੁੱਧ ਹੈਗਾ ਜਿਹੜਾ ਉਹ ਅਠਾਈ ਪੁਆਇੰਟ ਸੱਤ ਕਿੱਲੋ ਦਾ ਦੁੱਧ ਦਿੱਤਾ ਹੋਇਆ ਇਹਨੇ, ਆਹ ਦੇਖ ਸਕਦੇ ਹੋ ਤੁਸੀਂ। ਅਤੇ ਤਿੰਨ ਸੌ ਦਿਨਾਂ ਦੀ ਔਸਤ ਦੇ ਆਪਾਂ ਹਿਸਾਬ ਨਾਲ ਲਾਈਏ ਤਾਂ ਉਹਦਾ ਸੋਲਾਂ ਕਿੱਲੋ ਦੁੱਧ ਬਣਦੀ। ਜੇ ਆਪਾਂ ਤਿੰਨ ਜੇ ਆਪਾਂ ਤਿੰਨ ਸੌ ਦਿਨਾਂ ਦਾ ਦੁੱਧ ਕੱਢਦੇ ਹੈਗੇ ਤਾਂ ਉਹ ਸੋਲਾਂ ਕਿੱਲੋ ਦੀ ਐਵਰੇਜ ਬਣਦੀ। ਜਿਵੇਂ ਕਿ ਆਪਾਂ ਗਾਵਾਂ ਦਾ ਦੇਖਦੇ ਹੁੰਦੇ ਹਾਂ ਤਿੰਨ ਸੌ ਪੰਜ ਦਿਨਾਂ ਦਾ ਰਿਕਾਰਡ ਚੱਕ ਕੇ, ਤਾਂ ਉਹਦੇ ਹਿਸਾਬ ਨਾਲ ਇਹ ਸੋਲਾਂ ਕਿੱਲੋ ਦੀ ਐਵਰੇਜ ਬਣਦੀ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਵੀ ਪੰਦਰਾਂ ਸੋਲਾਂ ਕਿੱਲੋ। ਅਤੇ ਆਪਾਂ ਜੇ ਆਪਾਂ ਵੱਧ ਤੋਂ ਵੱਧ ਦੁੱਧ ਲਾਈਏ ਤਾਂ ਉਹਦਾ ਅਠਾਈ ਕਿੱਲੋ ਸੱਤ ਸੌ ਗ੍ਰਾਮ ਦਾ ਰਿਕਾਰਡ ਹੈਗਾ। ਅਤੇ ਤੁਸੀਂ ਅੱਗੇ ਦੇਖ ਸਕਦੇ ਹੋਗੇ, ਇਹ ਬੈਠੀ ਹੈ ਜਿਹੜੀ ਆਪਣਾ ਪਸ਼ੂ ਬੈਠਾ ਹੈਗਾ, ਇਹ ਪਹਿਲੇ ਸੂਏ ਦੀ ਮੋਹਰਾ ਨਸਲ ਦੀ ਮੱਝ ਹੈਗੀ। ਪਹਿਲੇ ਸੂਏ ਦਾ ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਇਹਨੇ ਪੰਦਰਾਂ ਕਿੱਲੋ ਦੋ ਸੌ ਗ੍ਰਾਮ ਦਿੱਤਾ ਹੋਇਆ ਹੈਗਾ। ਅਤੇ ਇਹਦੀ ਉਮਰ ਪਹਿਲੇ ਸੂਏ ਦੀ ਹੈਗੀ ਸੀਗੀ ਇਕੱਤੀ ਮਹੀਨੇ ਪੰਜ ਦਿਨ ਇਹਦੀ ਉਮਰ ਸੀਗੀ। ਅਤੇ ਆਹ ਤੁਸੀਂ ਅੱਗੇ ਦੇਖ ਸਕਦੇ ਹੋ ਜਿਹੜੀ ਆਹ ਖੜ੍ਹੀ ਹੈਗੀ, ਅਤੇ ਪਹਿਲੇ ਸੂਏ ਦੀ ਨੀਲੀ ਰਾਵੀ ਦੀ ਝੋਟੀ ਹੈਗੀ ਜਿਹੜੀ ਤੁਸੀਂ ਖੜ੍ਹੀ ਸਾਹਮਣੇ ਦੇਖ ਰਹੇ ਹੋਗੇ। ਇੱਕ ਦਿਨ ਦਾ ਵੱਧ ਤੋਂ ਵੱਧ ਦੁੱਧ ਇਹਨੇ ਪੰਦਰਾਂ ਕਿੱਲੋ ਦੋ ਸੌ ਗ੍ਰਾਮ ਦਿੱਤਾ ਹੋਇਆ ਹੈਗਾ ਅਤੇ ਤੁਸੀਂ ਦੇਖ ਸਕਦੇ ਹੋ। ਅਤੇ ਆਹ ਅੱਗੇ ਝੋਟੀਆਂ ਆ ਗਈਆਂ, ਸੁਧਰੀ ਨਸਲ ਆਪਣਾ ਸੁਧਰੀ ਹੋਈ ਨਸਲ ਆ ਇਹ, ਮੋਹਰਾ ਨਸਲ ਦੀਆਂ ਝੋਟੀਆਂ ਨੇਗੀਆਂ ਅਤੇ ਵਿੱਚ ਹੀ ਨੀਲੀ ਰਾਵੀ ਦੀਆਂ ਨੇਗੀਆਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਬੈਠੀਆਂ। ਅਤੇ ਆਹ ਵਿੱਚ ਹੀ ਨੀਲੀ ਰਾਵੀ ਦੀ ਮੱਝ ਹੈਗੀ ਹੈ ਅਤੇ ਇਹਦਾ ਦੁੱਧ ਆ ਜਿਹੜੀ ਆ ਬੈਠੀ ਹੈਗੀ, ਤੁਸੀਂ ਦੇਖ ਸਕਦੇ ਹੋ। ਇਹਦਾ ਇੱਕ ਦਿਨ ਦਾ ਵੱਧੋ ਵੱਧ ਦੁੱਧ ਤੇਈ ਕਿੱਲੋ ਦਿੱਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਅਤੇ ਆਹ ਨੀਲੀ ਰਾਵੀ ਦਾ ਝੋਟਾ ਆ ਗਿਆ ਅਤੇ ਇਹਦੀ ਮਾਂ ਦੇ ਸੂਏ ਦਾ ਦੁੱਧ ਬਿਆਲੀ ਸੌ ਸੰਤਾਲੀ ਕਿੱਲੋ ਆ ਜਿਹੜਾ ਇਹ ਪੂਰੇ ਸੂਏ ਦਾ ਦੁੱਧ ਦੱਸਿਆ ਗਿਆ ਤੁਹਾਨੂੰ ਬਿਆਲੀ ਸੌ ਸੰਤਾਲੀ ਕਿੱਲੋ। ਅਤੇ ਆਹ ਦੇਖ ਸਕਦੇ ਹੋ ਤੁਸੀਂ ਝੋਟਾ ਦੇਖੋ ਕਿੰਨਾ ਜ਼ਿਆਦਾ ਸੋਹਣਾ, ਕਿੰਨੀ ਇਹਦਾ ਬੋਡੀ ਸਟਰਕਚਰ ਕੀ ਆ। ਤੁਸੀਂ ਦੇਖ ਸਕਦੇ ਹੋ ਵੀ ਮੋਹਰਾ ਨਸਲ ਕਿਵੇਂ ਦੀ ਬਰੀਡ ਹੁੰਦੀ ਹੈ, ਵੀ ਇਹਦੇ ਚਾਰੇ ਪੈਰ ਚਿੱਟੇ ਨੇਗੇ, ਮਗਰੋਂ ਪੂਛ ਚਿੱਟੀ ਹੈਗੀ, ਮੱਥੇ 'ਤੇ ਵੀ ਫੂਲ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋ ਸਾਰਾ ਇਹ ਵੀ ਇਹਦਾ ਕਿੱਡਾ ਕੁ ਬੋਡੀ ਸਟਰਕਚਰ ਹੁੰਦਾ। ਜੇ ਤੁਸੀਂ ਕੋਈ ਨੀਲੀ ਰਾਵੀ ਦਾ ਜਾਂ ਮੋਹਰਾ ਦਾ, ਐਚ ਐਫ ਦਾ, ਸਾਹੀਵਾਲ ਦਾ ਕੋਈ ਵੀ ਪਸ਼ੂ ਲੈਣਾ ਗਾ, ਤਾਂ ਤੁਸੀਂ ਬਰੀਕੀ ਦੇ ਨਾਲ ਪਸ਼ੂਆਂ ਦਾ ਬੋਡੀ ਸਟਰਕਚਰ ਦੇਖੋ ਵੀ ਇਹਨਾਂ ਦਾ ਕਿਵੇਂ ਦਾ ਬੋਡੀ ਸਟਰਕਚਰ ਹੁੰਦਾ ਗਾ, ਕੀ ਇਹਨਾਂ ਦੀ ਬਣਤਰ ਹੁੰਦੀ ਆ। ਕਈ ਵਾਰ ਆਪਾਂ ਨੂੰ ਕਹਿ ਕੇ ਲੋਕ ਕੁਝ ਹੋਰ, ਆਪਾਂ ਨੂੰ ਦੇ ਕੁਝ ਹੋਰ ਦਿੰਦੇ ਨੇਗੇ। ਇਹ ਸੀਗੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਪਸ਼ੂ ਹੁੰਦੇ ਨੇਗੇ ਉਹਨਾਂ ਦੀ ਇੱਕ ਵੀਡੀਓ ਆਪਾਂ ਛੋਟੀ ਜਿਹੀ ਝਲਕ ਤੁਹਾਡੇ ਸਾਹਮਣੇ ਲੈ ਕੇ ਆਏ ਸੀਗੇ। ਜੇ ਤੁਹਾਨੂੰ ਇੱਦਾਂ ਦੀਆਂ ਵੀਡੀਓ ਹੋਰ ਚਾਹੀਦੀਆਂ ਨੇ, ਤੁਸੀਂ ਇਹਨਾਂ ਦੀਆਂ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ, ਤਾਂ ਆਪਣੇ ਚੈਨਲ 'ਤੇ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਅਤੇ ਅੱਗੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਰਹਾਂਗੇ। ਇੱਦਾਂ ਦੇ ਮੇਲੇ ਤੁਹਾਨੂੰ ਦਿਖਾਉਂਦੇ ਰਹਾਂਗੇ, ਚੰਗੀ ਚੰਗੀ ਨਸਲ ਦੇ ਚੰਗੇ ਚੰਗੇ ਪਸ਼ੂ ਤੁਹਾਡੀ ਆਪਾਂ ਅੱਗੇ ਲੈ ਕੇ ਆਉਂਦੇ ਰਹਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਮੱਝਾਂ ਵਾਲੇ ਪਾਸੇ ਹੋਰ ਵੀ ਜ਼ਿਆਦਾ ਇਕੱਠ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਜੀ।